ਚਾਰ ਨਹੀਂ ਹੈ, ਚੌਥੀ ਕਿਹੜੀ ਹੈ?
Audio Jungle. Audio Jungle. Audio Jungle.
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਅੱਜ ਗੱਲ ਕਰਾਂਗੇ ਮਾਝੇ ਦੀ। ਮਾਝੇ ਦੀ ਲੋਕ ਸਭਾ ਸੀਟ Gurdaspur, ਜਿੱਥੋਂ ਕਈ ਦਸ਼ਕਾਂ ਤੋਂ ਬਾਲੀਵੁੱਡ ਦੇ ਸਿਤਾਰੇ ਸੰਸਦ ਵਿੱਚ ਜਾ ਕੇ ਜਗਮਗਾਉਂਦੇ ਰਹੇ। ਚਾਹੇ ਉਹ ਵਿਨੋਦ ਖੰਨਾ ਹੋਣ ਜਾਂ ਪਿਛਲੀ ਵਾਰ ਦੇ ਐਮਪੀ ਸੰਨੀ ਦਿਓਲ, ਉਹ ਇੱਥੋਂ ਚੁਣ ਕੇ ਸੰਸਦ ਵਿੱਚ ਜਾਂਦੇ ਰਹੇ। Gurdaspur ਸੀਟ ਤੇ ਇਸ ਵਾਰ ਕੋਈ ਵੀ ਫਿਲਮੀ ਸਿਤਾਰਾ ਨਹੀਂ ਹੈ। ਪਰ ਦੋਸਤੋ, ਨੇਤਾ ਵੀ ਕਿਹੜਾ ਕਿਸੇ ਅਭਿਨੇਤਾ ਤੋਂ ਘੱਟ ਹੁੰਦੇ ਹਨ। ਆਪਣੀ ਵਧੀਆ ਐਕਟਿੰਗ ਦੇ ਸਿਰ ਤੇ ਲਾਈਵ ਐਕਟਿੰਗ ਕਰਦੇ ਹੋਏ ਪੰਜ ਸਾਲਾਂ ਬਾਅਦ ਉਹੀਓ ਨਾਅਰੇ, ਉਹੀਓ ਵਾਅਦੇ ਕਰਕੇ ਕਿਵੇਂ ਆਮ ਵੋਟਰਾਂ ਨੂੰ ਭਰਮਾ ਜਾਂਦੇ ਨੇ ਸਾਡੇ ਨੇਤਾ। ਨੇਤਾਵਾਂ ਦੇ ਇਸ ਗੁਣ ਦੀ ਤਾਰੀਫ ਤਾਂ ਕਰਨੀ ਬਣਦੀ ਹੀ ਹੈ ਦੋਸਤੋ। ਉਹਨਾਂ ਵਰਗੀ ਅਦਾਕਾਰੀ, ਐਕਟਿੰਗ, ਅਭਿਨੈ ਫਿਲਮੀ ਕਲਾਕਾਰ ਵੀ ਨਹੀਂ ਕਰ ਸਕਦੇ, ਇਹ ਮੰਨਣਾ ਹੀ ਪਵੇਗਾ ਦੋਸਤੋ। ਚਲੋ ਦੋਸਤੋ, ਆਪਣੇ ਵਿਸ਼ੇ ਤੇ ਆਉਂਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, Gurdaspur Gurdaspur ਪੰਜਾਬ ਦਾ ਸਭ ਤੋਂ ਮਹੱਤਵਪੂਰਨ ਜ਼ਿਲ੍ਹਾ। ਮੇਰੇ ਲਈ ਤਾਂ ਇਹ ਇੱਕ ਪਾਕ ਪਵਿੱਤਰ ਥਾਂ ਹੈ। ਆਪਣੇ ਪਿਤਾ ਪੁਰਖਿਆਂ ਦੀ ਭੂਮੀ, ਲੋਕ ਦਲੇਰ, ਜੁੱਸੇ ਦੇ ਤਗੜੇ, ਉਪਜਾਊ ਜ਼ਮੀਨਾਂ, ਰਾਵੀ ਬਿਆਸ ਵਰਗੇ ਦਰਿਆਵਾਂ ਦੀ ਹੋਂਦ, ਕਈ ਬਰਸਾਤੀ ਨਦੀਆਂ, ਨਾਲੇ, ਦਰਿਆ, ਪਾਕਿਸਤਾਨ ਨਾਲ ਛੂੰਹਦਾ ਬਾਰਡਰ, ਮਿੱਠ ਬੋਲੜੇ ਅਤੇ ਦਲੇਰ ਲੋਕ, ਬੜੀਆਂ ਸਿਫਤਾਂ ਨੇ ਦੋਸਤੋ Gurdaspur ਹਲਕੇ ਦੀਆਂ। ਪਰ ਸਾਡਾ ਵਿਸ਼ਾ ਤਾਂ ਚੋਣਾਂ ਵਿੱਚ ਕੌਣ ਜਿੱਤੂ ਪਰ ਸਾਡਾ ਵਿਸ਼ਾ ਤਾਂ ਚੋਣਾਂ ਵਿੱਚ ਕੌਣ ਜਿੱਤੂ, ਉਸ ਦੀ ਸੰਭਾਵਨਾ ਇਹ ਅਧਿਐਨ ਦੀ ਹੈ। ਦੋਸਤੋ, Gurdaspur ਲੋਕ ਸਭਾ ਸੀਟ ਤੋਂ ਵੋਟਰ ਹਨ ਕੁੱਲ ਲਗਭਗ ਸੋਲਾਂ ਲੱਖ ਤਿੰਨ ਹਜ਼ਾਰ ਛੇ ਸੌ ਅਠਾਈ।
ਜਿਨ੍ਹਾਂ ਵਿੱਚੋਂ ਅੱਠ ਲੱਖ ਅਠਤਾਲੀ ਹਜ਼ਾਰ ਇੱਕ ਸੌ ਛਿਆਨਵੇਂ ਪੁਰਸ਼ ਅਤੇ ਸੱਤ ਲੱਖ ਪਚਵੰਜਾ ਹਜ਼ਾਰ ਤਿੰਨ ਸੌ ਛਿਆਨਵੇਂ ਮਹਿਲਾ ਵੋਟਰ ਹਨ। ਦੋਸਤੋ, Gurdaspur ਲੋਕ ਸਭਾ ਹਲਕੇ ਵਿੱਚ ਨੌ ਵਿਧਾਨ ਸਭਾ ਖੇਤਰ ਪੈਂਦੇ ਹਨ। ਆਜੋ ਉਹਨਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਹਨਾਂ ਵਿੱਚ ਪਠਾਨਕੋਟ, ਸੁਜਾਨਪੁਰ, ਭੋਆ, Gurdaspur, ਦੀਨਾਨਗਰ, ਕਾਦੀਆਂ, ਬਟਾਲਾ, ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਪ੍ਰਮੁੱਖ ਹਨ। ਦੋਸਤੋ, ਇਸ ਖੇਤਰ ਵਿੱਚ ਬਹੁਤੇ ਇਲਾਕੇ ਖੇਤੀ ਪ੍ਰਧਾਨ ਹੀ ਹਨ। ਖੇਤੀ ਲੋਕਾਂ ਦਾ ਮੁੱਖ ਕਿੱਤਾ ਹੈ। ਥੋੜ੍ਹੀ ਬਹੁਤੀ ਇੰਡਸਟਰੀ ਬਟਾਲਾ ਵਿੱਚ ਹੁੰਦੀ ਸੀ, ਪਰ ਕਾਲੇ ਦੌਰ ਦੇ ਦੌਰਾਨ ਲਗਭਗ ਉਹ ਵੀ ਖਤਮ ਹੀ ਹੋ ਗਈ ਹੈ। ਬਾਰਡਰ ਏਰੀਆ ਹੋਣ ਕਰਕੇ ਇਹਨਾਂ ਖੇਤਰਾਂ ਵਿੱਚ ਕੋਈ ਬਹੁਤੀ ਤਰੱਕੀ ਨਹੀਂ ਹੋਈ। ਇੰਡਸਟਰੀ ਤਾਂ ਵੈਸੇ ਵੀ ਬਾਕੀ ਪੰਜਾਬ ਤੋਂ ਅੱਜਕੱਲ੍ਹ ਭੱਜ ਹੀ ਰਹੀ ਹੈ ਦੂਸਰੀਆਂ ਸਟੇਟਾਂ ਵੱਲ। ਫਿਰ ਸਰਹੱਦੀ ਖੇਤਰ ਦੇ ਲੋਕਾਂ ਦਾ ਕਾਹਦਾ ਰੋਸਾ ਸਰਕਾਰਾਂ ਦੇ ਨਾਲ? ਲੋਕ ਰੁਜ਼ਗਾਰ ਲਈ ਖੇਤੀਬਾੜੀ ਕਰਦੇ ਹਨ। ਫੌਜ ਫੌਜ ਅਰਧ ਸੈਨਿਕ ਬਲਾਂ ਵਿੱਚ ਭਰਤੀ ਹੋਣ ਦਾ ਰੁਝਾਨ ਬਹੁਤ ਹੈ Gurdaspur ਦੇ ਲੋਕਾਂ ਵਿੱਚ। ਲੋਕ ਛੋਟੇ-ਮੋਟੇ ਕੰਮ ਧੰਦੇ ਕਰਕੇ ਆਪਣਾ ਜੀਵਨ ਨਿਰਵਾਹ ਕਰਦੇ ਹਨ, ਪਰ ਨਸ਼ਾ ਨਸ਼ਾ ਮਾਝੇ ਵਿੱਚ ਨਸ਼ਾ ਬਹੁਤ ਹੈ। ਬਾਰਡਰ ਪਾਰ ਤੋਂ ਨਸ਼ਾ ਆਉਣ ਕਰਕੇ ਸੌਖਾ ਅਵੇਲੇਬਲ ਹੁੰਦਾ ਹੈ। ਭਾਵੇਂ ਦੋਸਤੋ ਨਸ਼ਾ ਇੱਥੋਂ ਦੀ ਇੱਕ ਪ੍ਰਮੁੱਖ ਸਮੱਸਿਆ ਹੈ, ਪਰ ਇੱਥੋਂ ਦੇ ਲੋਕ ਗੁਰਦਾਸਪੁਰੀਏ ਮਿਹਨਤਕਸ਼, ਮਿੱਠ ਬੋਲੜੇ, ਮਿਲਣਸਾਰ ਅਤੇ ਦਲੇਰ ਹਨ। ਪਰਮਾਤਮਾ ਦੀ ਮਿਹਰ ਰਹੀ ਤਾਂ ਪੰਜਾਬ ਵਿੱਚ ਸੱਚਮੁੱਚ ਹੀ ਜਦੋਂ ਕਦੀ ਲੋਕਾਂ ਦੀ ਸੱਚੀ ਸਰਕਾਰ, ਲੋਕਾਂ ਦੀ ਸੱਚੀ ਹਮਦਰਦ ਸਰਕਾਰ ਆਈ ਤਾਂ ਇਹ ਖਿੱਤਾ ਪੰਜਾਬ ਵਿੱਚ ਸਭ ਤੋਂ ਵੱਧ ਤਰੱਕੀ ਕਰੇਗਾ। ਇਸ ਵਾਰ ਲੋਕ ਸਭਾ ਹਲਕੇ ਤੋਂ ਕਿਸੇ ਵੀ ਪਾਰਟੀ ਨੇ ਫਿਲਮੀ ਸਟਾਰ ਨਹੀਂ ਖੜ੍ਹਾ ਕੀਤਾ। ਸਾਰੇ ਉਮੀਦਵਾਰ ਲਗਭਗ ਠੇਠ ਪੋਲੀਟੀਸ਼ੀਅਨ ਹੀ ਹਨ। ਦੋਸਤੋ, ਬੇਸ਼ੱਕ ਇਹ ਸੀਟ ਬੜੇ ਚਿਰਾਂ ਤੋਂ ਬੀਜੇਪੀ ਪੱਖੀ ਮੰਨੀ ਜਾਂਦੀ ਰਹੀ ਹੈ, ਪਰ ਇਸ ਵਾਰ ਕੋਈ ਵੀ ਬਹੁਤਾ ਸਾਫ਼-ਸਾਫ਼ ਕਿਹਾ ਨਹੀਂ ਜਾ ਸਕਦਾ। ਬੀਜੇਪੀ ਦੇ ਪੱਖ ਵਿੱਚ ਜਾਂਦੀ ਹਵਾ ਬਹੁਤੀ ਮਹਿਸੂਸ ਨਹੀਂ ਕੀਤੀ ਜਾ ਸਕਦੀ। ਭਾਜਪਾ ਨੇ ਇਸ ਸੀਟ ਤੋਂ ਉਮੀਦਵਾਰ ਖੜ੍ਹਾ ਕੀਤਾ ਹੈ ਸੁਜਾਨਪੁਰ ਹਲਕੇ ਤੋਂ ਕਈ ਵਾਰ ਐਮਐਲਏ ਰਹਿ ਚੁੱਕੇ ਦਿਨੇਸ਼ ਸਿੰਘ ਬੱਬੂ। ਉਹਨਾਂ ਦਾ ਪ੍ਰਭਾਵ ਬਹੁਤਾ ਤਿੰਨ ਚਾਰ ਹਲਕਿਆਂ ਤੱਕ ਹੀ ਹੈ, ਜਿਨ੍ਹਾਂ ਵਿੱਚ ਸੁਜਾਨਪੁਰ, ਪਠਾਨਕੋਟ, ਦੀਨਾਨਗਰ ਅਤੇ ਭੋਏ ਇਲਾਕੇ ਅਤੇ ਕੁਝ ਹੱਦ ਤੱਕ Gurdaspur ਵੀ ਸ਼ਾਮਲ ਕਰ ਹੀ ਲੈਂਦੇ ਹਾਂ, ਪਰ ਬਾਕੀ ਚਾਰ ਵਿਧਾਨ ਸਭਾ ਹਲਕੇ ਉਹਨਾਂ ਵਿੱਚ ਉਹਨਾਂ ਦਾ ਕੋਈ ਖਾਸ ਪ੍ਰਭਾਵ ਨਹੀਂ ਹੈ। ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਬੀਜੇਪੀ ਇਸ ਵਾਰ ਆਪਣੇ ਕੈਡਰ ਦੇ ਸਿਰ ਤੇ ਹੀ Gurdaspur ਦੀ ਲੋਕ ਸਭਾ ਸੀਟ ਲੜ ਰਹੀ ਹੈ। ਜੇ ਦਿਨੇਸ਼ ਬੱਬੂ ਜਿੱਤ ਜਾਂਦੇ ਨੇ ਤਾਂ ਇਹ ਪੂਰੀ ਤਰ੍ਹਾਂ ਸਿਰਫ ਅਤੇ ਸਿਰਫ ਪਾਰਟੀ ਦੀ, ਭਾਜਪਾ ਦੀ ਅਤੇ ਉਸਦੇ ਸੰਗਠਨ, ਉਸਦੇ ਵਰਕਰਾਂ ਦੀ ਹੀ ਜਿੱਤ ਹੋਵੇਗੀ। ਕੁੱਲ ਮਿਲਾ ਕੇ ਕਿਹਾ ਜਾਵੇ ਤਾਂ Gurdaspur ਲੋਕ ਸਭਾ ਸੀਟ ਤੇ ਇਸ ਵਾਰ ਉਮੀਦਵਾਰ ਨਾਲੋਂ ਭਾਜਪਾ ਦੀ ਆਪਣੀ ਸਾਖ ਦਾਅ ਤੇ ਹੈ। ਜਿੱਤ ਹਾਰ ਭਾਜਪਾ ਦੀ ਆਪਣੀ ਹੋਵੇਗੀ, ਕੈਂਡੀਡੇਟ ਦੀ ਨਹੀਂ। ਜਦੋਂ ਕਿ ਦੋਸਤੋ ਗੁਰਦਾਸਪੁਰੋਂ ਕਿਸੇ ਵੇਲੇ ਭਾਜਪਾ ਵੱਲੋਂ ਤਿੰਨ ਵਾਰ ਵਿਨੋਦ ਖੰਨਾ ਅਤੇ ਇੱਕ ਵਾਰ ਸੰਨੀ ਦਿਓਲ ਵਰਗੇ ਧਾਕੜ ਅਤੇ ਹਰਮਨ ਪਿਆਰੇ ਉਮੀਦਵਾਰ ਖੜ੍ਹੇ ਹੋਏ ਅਤੇ ਜਿੱਤਦੇ ਰਹੇ। ਉਹ ਬਹੁਤ ਹੱਦ ਤੱਕ ਆਪਣੇ ਸਿਰ ਤੇ ਹੀ ਚੋਣਾਂ ਇੱਕ ਤਰਫਾ ਜਿਤਾ ਦਿੰਦੇ ਰਹੇ ਭਾਜਪਾ ਨੂੰ, ਪਰ ਇਸ ਵਾਰ ਬੀਜੇਪੀ ਲਈ ਉਹ ਸਥਿਤੀ ਨਹੀਂ ਹੈ। ਦਿਨੇਸ਼ ਬੱਬੂ ਦੀ ਜਿੱਤ ਉਹ ਵੀ ਪਾਰਟੀ ਦੀ ਜਿੱਤ ਹੋਵੇਗੀ, ਸਿਰਫ ਅਤੇ ਸਿਰਫ ਪਾਰਟੀ ਦੀ ਜਿੱਤ।
ਜੇ ਭਾਜਪਾ ਦੇ ਵਰਕਰ, ਉਹਨਾਂ ਦਾ ਸੰਗਠਨ ਪੂਰਾ ਜ਼ੋਰ ਲਾਉਣ ਤਾਂ ਬੀਜੇਪੀ ਫਿਰ Gurdaspur ਤੋਂ ਇਹ ਸੀਟ ਕੱਢ ਸਕਦੀ ਹੈ। ਇਸ ਤੋਂ ਬਾਅਦ ਇੱਕ ਹੋਰ ਪਾਰਟੀ ਹੈ ਰੇਸ ਵਿੱਚ, ਕਾਂਗਰਸ ਪਾਰਟੀ। ਹਾਂਜੀ, ਉਹ ਵੀ ਇੱਥੋਂ ਦੀ ਪੁਰਾਣੀ ਪਾਰਟੀ ਹੈ ਜੋ ਸੱਤਾ ਲਈ ਹਮੇਸ਼ਾ ਸੰਘਰਸ਼ ਕਰਦੀ ਹੀ ਰਹੀ ਹੈ। ਬੀਜੇਪੀ ਨੂੰ ਪੂਰੀ ਟੱਕਰ ਦਿੰਦੀ ਰਹੀ ਹੈ ਕਾਂਗਰਸ ਪਾਰਟੀ। ਕਿਸੇ ਵੇਲੇ ਭਿੰਡਰ ਫੈਮਿਲੀ Gurdaspur ਸੀਟ ਤੋਂ ਕਾਂਗਰਸ ਵੱਲੋਂ ਉਸ ਦੀ ਤੂਤੀ ਬੋਲਦੀ ਹੁੰਦੀ ਸੀ। ਇਸ ਵਾਰ ਕਾਂਗਰਸ ਨੇ ਆਪਣਾ ਉਮੀਦਵਾਰ ਬਣਾਇਆ ਹੈ ਸੁਖਜਿੰਦਰ ਸਿੰਘ ਰੰਧਾਵਾ ਨੂੰ, ਜੋ ਰਾਜਸਥਾਨ ਦੀਆਂ ਚੋਣਾਂ ਵੇਲੇ ਇੰਚਾਰਜ ਸਨ ਕਾਂਗਰਸ ਦੇ। ਉਹਨਾਂ ਦੀ ਰਹਿਨੁਮਾਈ ਵਿੱਚ ਹੀ ਕਾਂਗਰਸ ਨੇ ਰਾਜਸਥਾਨ ਵਿੱਚ ਤਕੜੀ ਹਾਰ ਪ੍ਰਾਪਤ ਕੀਤੀ ਹੈ। ਵੇਖੋ ਹੁਣ ਉਹ ਆਪਣੀ ਲੋਕ ਸਭਾ ਸੀਟ ਤੇ ਕੀ ਚੰਨ ਚਾੜ੍ਹਦੇ ਹਨ। ਉਹ ਵੀ ਕਈ ਵਾਰ ਕਾਂਗਰਸ ਵੱਲੋਂ ਐਮ ਐਲ ਏ ਰਹਿ ਚੁੱਕੇ ਹਨ, ਪੰਜਾਬ ਸਰਕਾਰ ਵਿੱਚ ਮੰਤਰੀ ਵੀ ਰਹੇ ਹਨ। ਉਹਨਾਂ ਦਾ ਸੁਪੁੱਤਰ ਪਿੱਛੇ ਜਿਹੇ ਚੰਡੀਗੜ੍ਹ ਵਿੱਚ ਮਾਰਕੁੱਟ ਕਰਕੇ ਸੁਰਖੀਆਂ ਵਿੱਚ ਵੀ ਰਿਹਾ। ਕਾਂਗਰਸ ਦਾ ਪਿੰਡਾਂ ਸ਼ਹਿਰਾਂ ਵਿੱਚ ਚੰਗਾ ਵੋਟਰ ਹੈ। ਮੁਕਾਬਲਾ ਬੀਜੇਪੀ ਦੇ ਦਿਨੇਸ਼ ਬੱਬੂ ਨਾਲ ਚੰਗਾ ਤਗੜਾ ਹੋਵੇਗਾ ਕਾਂਗਰਸ ਦਾ। ਪਰ ਕਾਂਗਰਸ ਲਈ ਨੈਗੇਟਿਵ ਗੱਲ ਇਹ ਹੈ ਕਿ ਕਾਂਗਰਸ ਦਾ ਕਾਡਰ, ਵੋਟਰ ਬਹੁਤ ਹੱਦ ਤੱਕ ਉਹ ਆਮ ਆਦਮੀ ਪਾਰਟੀ ਵੱਲ ਸ਼ਿਫਟ ਹੋ ਚੁੱਕਾ ਹੈ, ਖਾਸ ਕਰ ਸ਼ਹਿਰਾਂ ਵਿੱਚ। ਕਾਂਗਰਸ ਪਾਰਟੀ ਦਾ ਸਮਰਥਨ ਕਰਨ ਵਾਲਾ ਕਿੰਨਾ ਕੁ ਵਰਗ ਤਕਰੀਬਨ ਸ਼ਿਫਟ ਹੋਇਆ ਹੈ ਆਮ ਆਦਮੀ ਪਾਰਟੀ ਵੱਲ, ਇਹ ਚੋਣ ਨਤੀਜੇ ਦੱਸ ਦੇਣਗੇ। Gurdaspur ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਨ ਸ਼ੈਰੀ ਕਲਸੀ, ਅਮਨ ਸ਼ੇਰ ਸਿੰਘ ਕਲਸੀ। ਉਹ ਨੌਜਵਾਨ ਨੇ, ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਨੇ, ਪਰ ਉਹਨਾਂ ਦੀ ਲੋਕਪ੍ਰਿਯਤਾ ਬਹੁਤੀ ਨਹੀਂ ਹੈ। ਸਿਰਫ ਆਪਣੇ ਹਲਕੇ ਤੋਂ ਹੀ ਚੰਗੀ ਤਰ੍ਹਾਂ ਵੋਟਾਂ ਪ੍ਰਾਪਤ ਕਰ ਲੈਣ, ਉਹਨਾਂ ਲਈ ਇਹ ਹੀ ਬਹੁਤ ਹੈ। ਥੋੜ੍ਹੀਆਂ ਬਹੁਤ ਵੋਟਾਂ ਜੋ ਕਾਂਗਰਸ ਤੋਂ ਆਪ ਨੂੰ ਸ਼ਿਫਟ ਹੋਈਆਂ ਹਨ, ਉਹ ਵਾਪਸ ਕਾਂਗਰਸ ਵੱਲ ਜਾਣ ਦਾ ਇਸ ਵਾਰ ਖਦਸ਼ਾ ਹੈ। ਇੰਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ Gurdaspur ਸੀਟ ਉਸ ਵਿੱਚ ਰੇਸ ਤੋਂ ਤਕਰੀਬਨ ਬਾਹਰ ਹੀ ਹੋ ਚੁੱਕੇ ਹਨ। ਬਸ ਆਮ ਆਦਮੀ ਪਾਰਟੀ ਦਾ ਇਹ ਕੈਂਡੀਡੇਟ ਕਾਂਗਰਸ ਨੂੰ ਹੀ ਨੁਕਸਾਨ ਪਹੁੰਚਾ ਸਕਦਾ ਹੈ, ਪਰ ਜਿੱਤ ਪ੍ਰਾਪਤ ਨਹੀਂ ਕਰ ਸਕਦਾ। ਦੋਸਤੋ, ਇੱਥੇ ਚੌਥੀ ਧਿਰ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਭਾਵੇਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਬੜੀ ਵੱਡੀ ਅਤੇ ਪੁਰਾਣੀ ਪਾਰਟੀ ਹੈ, ਪਰ ਲੋਕ ਸਭਾ ਹਲਕਾ Gurdaspur ਇੱਥੇ ਉਹ ਥੋੜ੍ਹੀ ਨਵੀਂ ਧਿਰ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਬੜੇ ਲੰਮੇ ਸਮੇਂ ਤੱਕ ਤਕਰੀਬਨ ਰਲ ਕੇ ਹੀ ਚੋਣਾਂ ਲੜਦੇ ਰਹੇ ਅਤੇ Gurdaspur ਸੀਟ ਬੀਜੇਪੀ ਦੇ ਹਿੱਸੇ ਹੀ ਆਉਂਦੀ ਰਹੀ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਸੀਟ ਤੋਂ ਚੋਣਾਂ ਲੜ ਰਿਹਾ ਹੈ। ਉਸਨੇ ਉਮੀਦਵਾਰ ਬਣਾਇਆ ਹੈ ਅਕਾਲੀ ਦਲ ਦੇ ਸਭ ਤੋਂ ਸਿਆਣੇ ਅਤੇ ਸੁਹਿਰਦ ਸਮਝੇ ਜਾਂਦੇ ਡਾਕਟਰ ਦਲਜੀਤ ਸਿੰਘ ਚੀਮਾ ਜੀ ਨੂੰ, ਜੋ ਰੋਪੜ ਵਿਧਾਨ ਸਭਾ ਹਲਕੇ ਤੋਂ ਚੋਣ ਲੜਦੇ ਰਹੇ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ, ਪਰ ਉਹ ਬੇਸਿਕਲੀ Gurdaspur ਜ਼ਿਲ੍ਹੇ ਦੇ ਨਾਲ ਹੀ ਸੰਬੰਧਿਤ ਹਨ। ਉਹਨਾਂ ਨੂੰ ਕਿਸਮਤ ਅਜਮਾਉਣ ਲਈ ਜਾਂ ਕਹੀਏ ਹਾਰਨ ਲਈ Gurdaspur ਲੋਕ ਸਭਾ ਹਲਕੇ ਤੋਂ ਉਮੀਦਵਾਰ ਬਣਾ ਦਿੱਤਾ ਹੈ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ। ਇੰਜ ਉਹ ਇੱਥੇ ਆਮ ਆਦਮੀ ਪਾਰਟੀ ਦੇ ਸ਼ੈਰੀ ਕਲਸੀ ਨੂੰ ਪੂਰੀ ਟੱਕਰ ਦੇਣਗੇ। ਮੁੱਖ ਮੁਕਾਬਲਾ ਤਾਂ Bhartiya Janta Party ਦੇ ਦਿਨੇਸ਼ ਬੱਬੂ ਅਤੇ ਕਾਂਗਰਸ ਦੇ ਸੁਖਜਿੰਦਰ ਸਿੰਘ ਰੰਧਾਵਾ ਵਿਚਕਾਰ ਹੀ ਹੋਵੇਗਾ। ਕੁੱਲ ਮਿਲਾ ਕੇ ਇੱਥੇ ਕੈਂਡੀਡੇਟ ਨਹੀਂ, ਇਸ ਵਾਰ ਪਾਰਟੀਆਂ ਹੀ ਚੋਣ ਲੜ ਰਹੀਆਂ ਹਨ, ਇਹ ਕਹਿਣਾ ਬਿਲਕੁਲ ਹੀ ਠੀਕ ਅਤੇ ਵਾਜਿਬ ਰਹੇਗਾ। ਜਿਸ ਪਾਰਟੀ ਦਾ ਵੱਧ ਹੋਲਡ ਹੋਵੇਗਾ, ਉਹ ਧਿਰ ਜਿੱਤ ਜਾਵੇਗੀ।
ਦੋਸਤੋ, ਭਾਵੇਂ ਭਾਜਪਾ ਹੋਵੇ ਜਾਂ ਕਾਂਗਰਸ, ਉਮੀਦਵਾਰ ਬਹੁਤੇ ਮਾਇਨੇ ਨਹੀਂ ਰੱਖਦੇ ਇਸ ਵਾਰ ਲੋਕ ਸਭਾ ਸੀਟ Gurdaspur ਤੋਂ। ਉਮੀਦ ਹੈ ਦੋਸਤੋ, ਤੁਹਾਨੂੰ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਜਾਣਕਾਰੀ ਪਸੰਦ ਆਈ ਹੋਵੇ, ਕੰਟੈਂਟ ਠੀਕ ਲੱਗਿਆ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।